ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਟੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ। ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ 'ਚ ਦੁਬਾਰਾ ਪਾਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਸ ਤਰ੍ਹਾਂ ਦੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ, ਵਾਕਈ ਖੁਸ਼ ਹੋ ਤੋ ਜੀ?
ਹਾਂਜੀ, ਕੱਲ੍ਹ ਨੂੰ ਜੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਮੇਰੇ ਨਾਲ ਦਾ ਹੀ ਕਿਸੇ ਨਾਲ ਹੋਰ ਹੁੰਦਾ, ਪੇਰੈਂਟਸ ਨਾਲ ਵਧੀਆ, ਪਰ ਅੱਜ ਸਭ ਕੁਛ ਜੀ ਜਿਵੇਂ ਵੀ ਹੋਇਆ, ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ।
ਜੀ, ਰਾਤ ਕਿੱਦਾਂ ਲੰਘੀ ਹੈ ਤੁਹਾਡੀ ਕੱਲ ਦੀ ਰਾਤ, ਮਤਲਬ ਕਿ?
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਟੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ।
ਕੀ ਅਪਰਾਧੀਆਂ ਦਾ ਪਤਾ ਲੱਗਿਆ ਜੀ? ਕਿੱਥੋਂ ਨਾਲ ਸੰਬੰਧ ਰੱਖਦੇ ਜੀ ਅਪਰਾਧੀ, ਕਿਹੜੇ ਏਰੀਏ ਤੋਂ ਸੀ?
ਕਿਆ ਵਾ ਜੀ?
ਹਾਂਜੀ, ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਕਾਬਲੀਅਤ ਦੀ ਕੀ ਕਹੋਗੇ, ਪੁਲਿਸ ਦੀ ਜਿਹੜੀ ਕਾਬਲੀਅਤ ਹੈ?
ਕਾਬਲੀਅਤ ਬਹੁਤ ਵਧੀਆ ਜੀ। ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਬਤਾ ਰੱਖਿਆ, ਸਾਡੇ ਨਾਲ ਹੀ ਰਹੇ ਨੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ।
ਜਿਸ ਤਰ੍ਹਾਂ ਦੀ ਸਜ਼ਾ ਮਿਲੀ ਹੈ ਅਪਰਾਧੀਆਂ ਨੂੰ ਤੇ ਸੈਟੀਸਫਾਈਡ ਹੋ ਜੀ?
ਹਾਂਜੀ, ਅਸੀਂ ਉਹ ਤੋਂ ਬਹੁਤ ਸੈਟੀਸਫਾਈਡ ਹਾਂ ਤੇ ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ, ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਦਾ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ।
ਪੰਜਾਬ ਦੇ ਖਜ਼ਾਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹਵਾਲੇ ਕਰਨ ਆਏ ਨੇ, ਕੀ ਕਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ।
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਟੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ। ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ 'ਚ ਦੁਬਾਰਾ ਪਾਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਸ ਤਰ੍ਹਾਂ ਦੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ, ਵਾਕਈ ਖੁਸ਼ ਹੋ ਤੋ ਜੀ?
ਹਾਂਜੀ, ਕੱਲ੍ਹ ਨੂੰ ਜੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਮੇਰੇ ਨਾਲ ਦਾ ਹੀ ਕਿਸੇ ਨਾਲ ਹੋਰ ਹੁੰਦਾ, ਪੇਰੈਂਟਸ ਨਾਲ ਵਧੀਆ, ਪਰ ਅੱਜ ਸਭ ਕੁਛ ਜੀ ਜਿਵੇਂ ਵੀ ਹੋਇਆ, ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ।
ਜੀ, ਰਾਤ ਕਿੱਦਾਂ ਲੰਘੀ ਹੈ ਤੁਹਾਡੀ ਕੱਲ ਦੀ ਰਾਤ, ਮਤਲਬ ਕਿ?
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਟੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ।
ਕੀ ਅਪਰਾਧੀਆਂ ਦਾ ਪਤਾ ਲੱਗਿਆ ਜੀ? ਕਿੱਥੋਂ ਨਾਲ ਸੰਬੰਧ ਰੱਖਦੇ ਜੀ ਅਪਰਾਧੀ, ਕਿਹੜੇ ਏਰੀਏ ਤੋਂ ਸੀ?
ਕਿਆ ਵਾ ਜੀ?
ਹਾਂਜੀ, ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਕਾਬਲੀਅਤ ਦੀ ਕੀ ਕਹੋਗੇ, ਪੁਲਿਸ ਦੀ ਜਿਹੜੀ ਕਾਬਲੀਅਤ ਹੈ?
ਕਾਬਲੀਅਤ ਬਹੁਤ ਵਧੀਆ ਜੀ।
ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲੇ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਬਤਾ ਰੱਖਿਆ, ਸਾਡੇ ਨਾਲ ਹੀ ਰਹੇ ਨੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ।
ਜਿਸ ਤਰ੍ਹਾਂ ਦੀ ਸਜ਼ਾ ਮਿਲੀ ਹੈ ਅਪਰਾਧੀਆਂ ਨੂੰ, ਤੇ ਸੈਟੀਸਫਾਈਡ ਹੋ ਜੀ?
ਤੇ ਹਾਂਜੀ, ਅਸੀਂ ਉਹ ਤੋਂ ਬਹੁਤ ਸੈਟਿਸਫਾਈਡ ਹਾਂ ਤੇ ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ, ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਦਾ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ।
ਪੰਜਾਬ ਦੇ ਖਜ਼ਾਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹਵਾਲੇ ਕਰਨ ਆਏ ਨੇ, ਕੀ ਕਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ।